ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖੋ। ਬਲੌਗ ਕਿਵੇਂ ਦਾ ਲੱਗਦਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਕੱਟਦੇ ਹਾਂ ਜੀ ਲਸਣ ਗੰਢਾ। ਅੱਜ ਤਾਂ ਦਾਲ ਬਣਾਵਾਂਗੇ ਮੂੰਗੀ ਮਸਰੀ ਦੀ। ਕਿ ਨੱਕ ਚੜ ਗਈ ਸਬਜ਼ੀ ਉੱਥੇ ਤੇ ਡੈਡੀ ਕਹਿੰਦਾ ਯਾਦ ਨਹੀਂ ਕੀਤੀ ਹੈਗੀ। ਮੈਂ ਕਿਹਾ ਉਹੀ ਕੱਦੂ ਤੋਰੀਆਂ ਉੱਥੇ ਤੇ ਉਹੀ ਘਰੇ ਹੈਗੀਆਂ ਨੇ। ਰੋਜ਼ ਕੱਦੂ, ਤੋਰੀਆਂ, ਚੌਲੇ।
ਚੌਲੇ ਨਹੀਂ ਬਣਾਏ ਹੁਣ ਕਦੇ, ਭਰਿੰਡੀ ਹੁੰਦੀ ਆ।
ਗੋਭੀ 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 ਤਾਂ ਕੱਲ੍ਹ ਬਣਾਈ ਤੇ ਪਰਸੋਂ ਰਾਤ ਪ੍ਰੀਤਪਾਲ ਨੇ ਬਣਾਈ ਸਵਾਦ ਚਟਨੀ ਬਣਾਈ ਅਮਰੂਦਾਂ ਦੀ। ਪਹਿਲੀ ਵਾਰ ਬਣਾਈ ਤੀ ਅਸੀਂ ਨੇ ਚਟਨੀ ਅਮਰੂਦਾਂ ਦੀ। ਉਹ ਵੀ ਪ੍ਰੀਤਪਾਲ ਨੂੰ ਉਹ ਹੋ ਗਿਆ। ਤੈਂ ਕਾਹਤੇ ਦੇਖ ਵੀਡੀਓ ਦੇਖੀ ਤੀ ਕਿ ਵੀ ਬਸ ਊਈਂ ਜੀ ਕਰਿਆ ਵੀ ਅਮਰੂਦਾਂ ਦੀ ਚਟਨੀ ਬਣਾ ਕੇ ਦੇਖੀਏ।
ਇਹ ਵੀ ਦੇਖਿਆ ਸੀ।
ਅਮਰੂਦਾਂ ਦੀ ਚਟਨੀ ਪਹਿਲੀ ਵਾਰ ਬਣਾ ਕੇ ਦੇਖੀ ਤੀ ਅਸੀਂ ਨੇ, ਸਵਾਦ ਬਣੀ ਤੀ ਚਟਨੀ, ਬਹੁਤ ਸਵਾਦ ਲੱਗਦੀ ਹੈਗੀ। ਹੁਣ ਗਾਹਾਂ ਤੋਂ ਸਾਨੂੰ ਪਤਾ ਜਿਹਾ ਲੱਗ ਗਿਆ ਕੁਛ ਸੱਤ ਨਾ ਹੋ ਗਏ, ਬੀਜ ਪੈ ਗਏ ਥੋੜ੍ਹੀ ਬੀਆਂ ਦੀ ਤਾਈ ਉਹ ਅੱਗੇ ਤੋਂ ਬੀਜ ਕੱਢ ਕੇ ਫਿਰ ਬਣਾਵਾਂਗੇ ਚਟਨੀ। ਚਟਨੀ ਬਹੁਤ ਸਵਾਦ ਬਣੀ ਤੀ। ਅੱਜ ਆਪਾਂ ਪਹਿਲਾਂ ਕੰਮ ਧੰਦਾ ਕਰਕੇ ਜੀ ਬਾਗੇ ਤੇ ਸੁਨਾਮ ਸੁਨਾਮ ਕਰਕੇ ਆਏ ਸ਼ੋਪਿੰਗ ਕੱਪੜਿਆਂ ਦੀ। ਪਿੱਛੇ ਤਾਂ ਕੰਨਾਂ 'ਚ ਲਿਆ ਕੇ ਪਾ ਲਏ ਟੌਪਸ, ਸੋਹਣੇ ਲੱਗਦੇ ਨੇ। ਪਿੱਛੇ ਤਾਂ ਕਰਿਆ ਜੀ ਸ਼ੋਪਿੰਗ। ਬਸ ਹੁਣ ਤਾਂ ਨੀ ਲੋੜ ਹੈਗੀ ਕਾਸੇ ਦੀ। ਇੱਕ ਸੂਟ ਲਿਆਂਦਾ, ਹੋਰ ਲਿਆਂਦਾ ਸੀ ਤਾਂ ਹਜੇ
ਦੋ ਦੋ ਹੋ ਗਏ ਹੁਣ।
ਇੱਕ ਹੀ ਆ।
ਦੋ ਦੋ ਹੋ ਗਏ।
ਦੋ ਕਿਹੜੇ?
ਜਿਹੜੇ ਰਾਜਵਿੰਦਰ ਮਾਸੀ ਤੋਂ ਲਏ ਨੀ ਇੱਕ।
ਉਹ ਤਾਂ ਮੈਂ ਸੂਟ ਉਹ ਕਰੂੰਗੀ ਤੇ ਡੈਡੀ ਕਹਿੰਦਾ ਰੰਗ ਨਹੀਂ ਮੈਨੂੰ ਵਧੀਆ ਲੱਗਿਆ, ਉਹ ਬਦਲ ਲਾਂਗੇ। ਤਾਂ ਹੁਣ ਇਹ ਸੂਟ ਅਸੀਂ ਇੱਕੋ ਜਿਹੇ ਲਿਆਂਦੇ ਨੇ ਮਾਮਾ ਧੀਆਂ ਦੇ, ਇੱਕ ਰੰਗ ਦੇ ਪਲੇਨ ਨੇ। ਦੇਖ ਦਿਆਂਗੇ ਵੀ ਉਹ 'ਤੇ ਕਢਾਈ ਕਰਾਈਏ ਕਿ ਵੀ ਐਂ ਸਮਾਈਏ। ਮਤਲਬ ਲੈਸ ਜੀ ਲਾ ਕੇ ਹੀ ਸਮਾ ਲੈਂਦੇ ਹਾਂ, ਕਲੀ ਲੈਸ ਲੈਸ ਲਵਾ ਲਾਂਗੇ। ਲੱਗ ਗਈ। ਅਸਮੀਤ ਦੀ ਗੱਲ ਤੋਂ ਹਾਸੀ ਆਉਂਦੀ ਆ, ਕਹਿੰਦਾ ਕਹਿੰਦਾ ਬਾਹਰ ਚ ਹੀ ਕਹਿੰਦਾ ਤੂੰ ਨਾ ਖੋਲੀ, ਮੈਂ ਖੋਲੂੰਗਾ। ਫਿਰ ਉਹ ਗੇਟ ਬਾਲ ਖੋਲਦੇ ਆ, ਭਾਂਡੇ ਮਾਂਜਣ ਵਾਲੇ ਨੇ, ਟੂਟੀ ਬੰਦ ਆ ਗਈ। ਫਿਰ ਮੈਸਾਂ ਦਾ ਕੰਮ ਨਿਬੇੜੀ ਉੱਧਰ।
ਆਹ ਤਿੰਨ ਵੱਟਾਂ ਤੇ ਆਪਣੀ ਬੈਂਗਣੀ ਲੱਗੀ ਹੋਈ ਆ। ਆਪਾਂ ਗੋਭੀ ਲਾ ਕੇ ਪਹਿਲਾਂ ਮਟਰ ਲਾਏ ਸੀ ਹਰੇ, ਉਹ ਹਰੇ ਨਹੀਂ ਹੋਏ ਹੈਗੇ। ਆਹੋ ਹਰੇ ਤਾਂ ਹੋ ਗਏ ਤੇ ਤੇ ਪਤਾ ਨਹੀਂ ਕਿਹੜੇ ਜਾਨਵਰ ਨੇ ਉਹ ਦਾਣੇ ਕੱਢਤੇ ਉਹਦੇ ਵਿੱਚੋਂ, ਮਟਰ ਹੋਏ ਨਹੀਂ ਹੈਗੇ। ਆਪਾਂ ਨੇ ਇੱਥੇ ਕੱਲ੍ਹ ਲਾਤੀ ਗੋਭੀ, ਇੱਥੇ ਆਪਾਂ ਨੇ ਲਾਤੇ ਜੀ ਕੱਲ੍ਹ ਲਿਆ ਕੇ ਗੰਢੇ, ਗੰਢਿਆਂ ਦੀ ਪੌਦ ਲਾਤੀ ਤੀ ਆਪਾਂ ਨੇ, ਕੱਲ੍ਹ ਲਾਏ ਨੇ ਇਹ ਗੰਢੇ। ਆਹ ਦੋ ਤੇ ਲਾਏ ਹੋਏ ਨੇ ਜੀ ਵੱਟਾਂ ਤੇ ਗਾਜਰਾਂ, ਆਹ ਤਾਂ ਮੂਲੀਆਂ ਨੇ, ਇਹ 'ਚ ਧਨੀਆ, ਮੇਥੇ, ਪਾਲਕ। ਪਾਲਕ ਤਾਂ ਉਹਤੀ ਮੇਥੇ ਤੇ ਪਾਲਕ ਤਾਂ ਵਧੀਆ ਹੋ ਗਏ ਹਨਾ। ਧਨੀਆ ਥੋੜ੍ਹਾ ਜਿਹਾ ਲੇਟ ਨਿਕਲਦਾ ਹੁੰਦਾ ਗਾ। ਆਪਾਂ ਪਹੁੰਚ ਗਏ ਜੀ ਹੁਣ ਖੇਤ। ਆਪਾਂ ਕੰਮ ਧੰਦਾ ਨਿਬੇੜਿਆ ਤੇ ਆਪਾਂ ਖੇਤ ਸੈਰ ਕਰਨ ਆਏ ਤੇ ਅਸੀਂ ਆਖ ਵੀ ਨਾ ਚਲੋ ਆਪਾਂ ਬਲੌਗ ਬਣਾ ਲੈਂਦੇ ਹਾਂ। ਆਪਾਂ ਖੇਤਾਂ ਦਾ ਵਿਊ ਦਿਖਾ ਦਿੰਦੇ ਆਥਣ ਦਾ, ਸ਼ਾਮ ਦਾ। ਲਸਣ ਦੇਖੀ
ਐ ਲੱਕੀ ਚੱਲੀ ਅੱਗੇ।
ਉੱਥੇ ਤੱਕ ਜਾ ਆਉਂਦੇ ਗਾਹਾਂ ਮਾੜਾ ਜਿਹਾ ਦੇਖ ਆਉਂਦੇ। ਉਹ ਦੇਖੋ ਮੈਂ ਕੱਲ ਦੇਖਿਆ ਹੈਗਾ, ਮੈਂ ਕਿਹਾ ਦੇਖੀ ਕਿੰਨਾ ਸੋਹਣਾ ਲੱਗਦਾ ਹੈ ਵੀ।
ਕਿੰਨਾ ਘੈਂਟ ਬਣਾਇਆ ਨਿਸ਼ਾਨ ਸਾਹਿਬ ਉਹ ਦਿਖਾ ਦਿੱਤੀ ਇਹ ਕਿੰਨਾ ਘੈਂਟ ਬਣਾਇਆ।
ਤੇ ਉਹ ਦੇਖ ਨਿਸ਼ਾਨ ਸਾਹਿਬ ਕਿੰਨਾ ਸੋਹਣਾ ਵਧੀਆ ਲੱਗਦਾ ਕਹਿੰਦੇ ਲਾਈਟਾਂ ਲੱਗੀਆਂ ਹੋਈਆਂ। ਮੈਂ ਤਾਂ ਰਾਤ ਦੇਖਿਆ ਕਿ ਆਪਾਂ ਹਨੇਰੇ ਚ ਬਾਹਰ ਹੀ ਨਹੀਂ ਨਿਕਲੇ ਕਦੇ। ਇਹ ਉੱਧਰ ਆ ਗਿਆ ਟਿੱਬੀ ਚ ਹਨਾ, ਟਿੱਬੀ ਚ ਆ ਗਿਆ ਇਹ। ਆਪਣਾ ਗੁਰੂ ਘਰ ਨਹੀਂ ਦਿੰਦਾ ਹੈਗਾ, ਨੀਵੇਂ ਚ ਆ ਗਿਆ ਉੱਚਾ ਕਰਕੇ ਦੇਖੀ ਬੜਾ ਹੀ ਸੋਹਣਾ ਲੱਗਦਾ। ਰਾਤ ਦੇਖਿਆ ਜਦੋਂ ਮੈਂ ਕਿਹਾ ਮੈਂ ਤਾਂ ਅੱਜ ਦੇਖਿਆ ਹੈਗਾ ਇਹ। ਅੱਗੇ ਆਪਾਂ ਕਣਕ ਬੀਜਦੇ ਹੁੰਦੇ ਆਂਗੇ ਐਤਕੀ ਹਜੇ ਜੀਰੀ ਵੱਢੀ ਜਾਊਗੀ ਵੀਹ ਤਰੀਕ ਨੂੰ,
ਪੱਚੀ ਤੋਂ ਪਹਿਲਾਂ ਨਹੀਂ ਬਣਾਈ ਜਾਂਦੀ।
ਪੱਚੀ ਤੋਂ।
ਉਰੋਂ ਕਿੰਨਾ ਘੈਂਟ ਲੱਗ ਰਿਹਾ।
ਹਾਂ ਲੱਕੀ ਵੀ ਉੱਥੇ ਹੀ ਖੜ ਜਾਂਦਾ ਉਹਦੀ, ਜਦੋਂ ਆਪਾਂ ਖੜ ਜਾਣੇ ਉਹਦੀ ਲੱਕੀ ਖੜ ਜਾਂਦਾ। ਲੱਕੀ ਵੀ ਗੇੜ ਮਾਰਨਾ ਹੈ। ਆ ਜਾ ਆ ਚੱਲੀਏ ਫਿਰ ਚੰਗਾ।
ਚੱਲ ਚੱਲੀ ਅੱਗੇ।
ਚੱਲੀਏ।
ਤੇ ਆਪਾਂ ਮਾਰਦੇ ਜੀ ਹੁਣ ਕੱਪੜਿਆਂ ਦੀਆਂ ਤੈਹਾਂ। ਸਵੇਰੇ ਫਿਰ ਜ਼ਿਆਦਾ ਹੋ ਜਾਣਗੇ, ਕੁਛ ਤਾਂ ਧੋਣ ਵਾਲੇ ਵੀ ਪਏ ਨੇ। ਅੱਜ ਨਹੀਂ ਧੋਤੇ ਹੈਗੇ ਹਨਾ, ਹੁਣ ਲਾਉਣੀ ਸੀ ਮਸ਼ੀਨ ਆਪਾਂ ਨੇ, ਰਾਤ ਵਾਂਗੂ ਧੋਤੇ ਜਾਂਦੇ। ਸਵੇਰੇ ਜਾਏਂਗੀ ਕਾਲਜ?
ਲਾਹੌਰ।
ਬੱਸ ਦਾ ਨਹੀਂ ਪਤਾ ਹੈਗਾ, ਉਹ ਤਾਂ ਸਵੇਰੇ ਸੁਨੇਹਾ ਜਦੋਂ ਮੰਗੂਗੀ ਬੱਸ, ਉੱਥੋਂ ਪਤਾ ਲੱਗ ਜਾਊਗਾ। ਹੁਣ ਤਾਂ ਲੰਘ ਕੇ ਗਈਆਂ ਨੇ। ਅੱਜ ਸੀ ਸੀ ਸੰਡੇ, ਆਪਾਂ ਗਏ ਤੇ ਬਾਬਾ ਭਾਈ ਮੂਲੇ ਚੰਦ ਸੁਨਾਮ ਮੱਥਾ ਟੇਕ ਕੇ ਆਏ ਹੈਗੇ। ਆਪਾਂ ਉੱਥੇ ਜਾਂਦੇ ਹੁੰਦੇ ਹੈਗੇ ਐਤਵਾਰ ਨੂੰ ਵੀ, ਜਦੋਂ ਵੀ ਟਾਈਮ ਲੱਗਦਾ ਗਾ ਐਤਵਾਰ ਨੂੰ ਜਾ ਕੇ ਆਉਂਦੇ ਹੁੰਦੇ ਹੈਗੇ। ਤੇ ਆਪਣੀ ਜਦੋਂ ਮੱਝ ਸੂੰਦੀ ਹੈਗੀ, ਉਦੋਂ ਆਪਾਂ ਦੋਜ ਪਾ ਕੇ ਆਉਂਦੇ ਹੁੰਦੇ ਹੈਗੇ। ਅੱਜ ਤੇਲਾ ਜਿਹਾ ਲਾਈਟਾਂ ਮੂਹਰੇ ਆ ਰਿਹਾ ਹੈਗਾ ਹਨਾ। ਇੱਥੇ ਕਹਿੰਦੀ ਮੈਂ ਤਾਂ ਰਾਤ ਕਿਸੇ ਚੜੀ ਹੀ ਜਾਵੇ, ਕਦੇ ਕੰਨ ਲਵੇ ਆ ਜੇ, ਕਦੇ ਬਾਂਹ ਲਵੇ ਆ ਜੇ। ਤੇਲਾ ਹੈਗਾ, ਤੇਲਾ ਉੱਡਿਆ ਫਿਰਦਾ ਗਾ। ਮੌਸਮ ਵੀ ਅੱਜ ਖਰਾਬ ਹੋਇਆ ਪਿਆ, ਦੋ ਦਿਨਾਂ ਦਾ ਦੱਸਿਆ ਹੋਇਆ ਹੈਗਾ ਦੋ ਦਿਨ ਮੌਸਮ ਖਰਾਬ ਹੈਗਾ। ਚਲੋ ਜੀ ਆਪਾਂ ਕੱਪੜੇ ਤਹਿਆਂ ਮਾਰ ਦਈਏ ਤੇ ਤੁਸੀਂ ਦੇਖੋ ਜੀ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਦਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਜੀ ਹੋਰ ਕਿਸੇ ਨਵੇਂ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।